ਕਈ ਵਾਰੀ ਮਿੰਟੂ ਜੀ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਕਿ ਸਾਰਾ ਨਾ ਹਾਥੀ ਲੰਘ ਜਾਂਦਾ, ਪੂਛ ਜਿਹੀ ਮਾੜੀ ਅੜ ਕੇ ਰਹਿ ਜਾਂਦੀ ਹੈ ਤੇ ਉਹ ਸਾਰਾ ਪੰਗਾ ਹੀ ਪਾ ਦਿੰਦੀ ਹੈ। ਇੱਥੇ ਇੱਕ ਮੁਲਾਜ਼ਮ ਦਾ ਸੀਗਾ, ਇੰਸਪੈਕਟਰ ਦੀ ਖਬਰ ਹੈ, ਕਹਿੰਦੇ ਕਿ 2 ਕੁ ਰੁਪਈਆਂ ਦੇ ਬੈਗ ਪਿੱਛੇ ਜਾਂ 2 ਕੁ ਰੁਪਈਏ ਬੈਗ ਪਿੱਛੇ ਲੈਂਦੇ ਲੈਂਦੇ ਨੇ ਮਸਲਾ ਪਾ ਕੇ ਬੈਠ ਗਏ।
ਨਹੀਂ, ਇਹ ਤੇ 2 ਰੁਪਏ ਬੋਰੀ ਦੇ ਵੇਅਰ ਹਾਊਸ ਦਾ ਸੀਗਾ, 2 ਰੁਪਏ ਬੋਰੀ ਦੇ ਲੈ ਰਿਹਾ।
ਜੀ।
ਤੇ ਤੁਸੀਂ ਦੇਖੋ ਨਾ, ਤੇ ਇੱਕ ਸ਼ੈਲਰ 'ਚ ਕਿੰਨੀਆਂ ਬੋਰੀਆਂ ਲੱਗਦੀਆਂ?
ਹੂੰ।
ਵੇਅਰ ਹਾਊਸ ਪ੍ਰੋਕਿਉਰ ਏਜੰਸੀ ਹੈ ਨਾ, ਉਹ ਖਰੀਦ ਕਰਦੀ ਆ।
ਹੂੰ। ਬਿਲਕੁਲ। ਜੀ।
ਜੇ ਕਹਿ ਲਓ ਕਿ ਲੱਖ ਗੱਟੇ ਦਾ ਲੈ ਰਿਹਾ ਤਾਂ ਕਿੰਨੇ ਬਣ ਗਏ ਪੈਸੇ? ਜੇ 5 ਲੱਖ ਗੱਟਾ ਖਰੀਦਿਆ ਵੇਅਰ ਹਾਊਸ ਨੇ, ਉਹਦੇ ਮਤਲਬ ਕਿ ਹਿਸਾਬ ਕਿਤਾਬ 'ਚ ਜੇ 2 ਰੁਪਏ ਤਾਂ ਉਹਨੂੰ ਮਲਟੀਪਲਾਈ ਕਰ ਲਓ, ਤਾਂ ਗੱਲ 2 ਰੁਪਏ ਤੇ ਫੜਿਆ 2 ਰੁਪਏ ਤੋਂ ਗਿਆ ਸਾਹਿਬ, 45,000 ਲੈ ਰਿਹਾ ਸੀ ਸ਼ਾਇਦ।
ਕਰ ਲਓ ਗੁਣਾ ਦੋ ਨਾਲ। ਜੀ। ਬਿਲਕੁਲ। ਬਿਲਕੁਲ। ਹੂੰ ਹੂੰ। ਜੀ।
ਤਾਂ ਮਤਲਬ ਕਿ ਆਹੀ ਤੇ ਮੈਂ ਦੱਸਦਾ ਉਹਨਾਂ ਤੁਹਾਨੂੰ ਸਰ, ਸ਼ੈਲਰ ਵਾਲਿਆਂ ਨੂੰ FCI ਵਾਲੇ ਪੈ ਜਾਂਦੇ ਆ, ਆਹ ਪੈ ਗਏ ਇੱਧਰਲੇ ਉੱਧਰਲੇ, ਠੀਕ ਹੈ ਜੀ, ਉਹ ਆੜਤੀਆਂ ਨੂੰ, ਆੜਤੀਏ ਕਿਸਾਨਾਂ ਨੂੰ, ਕਿਸਾਨ ਕਿੱਧਰ ਜਾਣ?
ਜੀ।
ਮਤਲਬ ਕਿ ਆਹੀ ਢਾਂਚਾ ਬਣਿਆ ਪਿਆ ਸਰ।
ਬਿਲਕੁਲ।
ਇਹ ਮੰਡੀਆਂ ਬਾਰੇ ਤੇ ਜਦੋਂ ਮੰਡੀਆਂ ਦਾ ਰੌਲਾ ਪਿਆ, ਮੈਂ ਤੁਹਾਨੂੰ ਖੁੱਲ੍ਹ ਕੇ ਦੱਸਿਆ ਸਰ ਕਿ ਚੱਲਦਾ ਬਾਈ।
ਹੂੰ। ਬਿਲਕੁਲ ਬਿਲਕੁਲ, ਇਹ ਤਾਂ ਪਹਿਲੇ ਦਿਨ ਤੋਂ ਆਪਾਂ ਗੱਲ ਕਰ ਰਹੇ ਹਾਂ ਲਗਾਤਾਰ।
ਜਿਹਨੂੰ ਜਿਹਨੂੰ ਵੀ ਵੇਖੋਗੇ, ਸ਼ੈਲਰ ਵਾਲੇ ਕੋਲ ਬੈਠੋ ਤੇ ਸ਼ੈਲਰ ਵਾਲਾ ਰੋਵੇਗਾ, ਆੜਤੀਏ ਕੋਲ ਬੈਠੋ ਤੇ ਆੜਤੀਆ ਰੋਏਗਾ, ਕਿਸਾਨ ਕੋਲ ਤੇ ਜਾਣ ਦੀ ਲੋੜ ਹੀ ਨਹੀਂ, ਉਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਉਹ ਆਪਦੀ ਮਾਰ ਦਾ ਮਾਰਿਆ ਰੋਏਗਾ।
ਹੂੰ। ਜੀ। ਬਿਲਕੁਲ। ਜੀ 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 ਜੀ।
ਕਾਟਾਂ ਸ਼ਾਟਾਂ ਐਤਕੀ ਕਿੰਨੀਆਂ ਚੱਲੀਆਂ ਨੇ, ਸਭ ਦੀ ਆਪੋ ਆਪਣੀ ਹਾਲ ਪਾ ਰਿਹਾ ਜੀ।
ਜੀ।
ਉਹ ਕਹਿੰਦੇ ਜੇ FCI ਤੋਂ ਚੈੱਕ ਲੈਣ ਜਾਂਦੇ ਆ ਤਾਂ ਕੁਝ ਬੰਦੇ ਉੱਥੇ ਕਾਲੀਆਂ ਭੇਡਾਂ ਬੈਠੀਆਂ ਨੇ, ਉਹ ਚੈੱਕ ਦੇ ਨਾਲ ਕਹਿੰਦੇ ਕਿ ਇੱਕ ਚੈੱਕ ਸਾਨੂੰ ਦਿਓ ਪਹਿਲਾਂ, ਫਿਰ ਤੁਹਾਨੂੰ ਚੈੱਕ ਦਿੰਨੇ ਆ।
ਹੂੰ। ਹੂੰ।
ਆਹ ਤੇ ਹਾਲ ਬਣਿਆ ਪਿਆ ਸਭ, ਬੁਰਾ ਹਾਲ ਜੀ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
2 ਰੁਪਏ ਪ੍ਰਤੀ ਬੈਗ, ਇਹ ਤੁਸੀਂ ਹਿਸਾਬ ਲਾ ਲਓ ਬਈ ਕੀ ਕੁਝ ਹੋਏਗਾ ਅੱਗੇ।
ਆਹੋ, ਬੈਗ ਨਾਲ ਕਿੰਨੇ ਬੈਗ ਭਰਦੇ 2-2 ਰੁਪਈਆਂ ਨਾਲ, ਉਹ ਵੇਖੋ ਕਿੰਨੇ ਬਣਦੇ।
ਬਾਕੀ ਸਭ Ferozepur ਚ ਪਤਾ ਨਹੀਂ ਕੀ ਕੁਝ ਚੱਲਦਾ ਪਿਆ।
ਹੂੰ।
Ferozepur ਬੜਾ ਚਰਚਿਤ ਕਹਿ ਲਓ ਕਿ ਬਾਰਡਰ ਦਾ ਏਰੀਆ ਹੈ।
ਖਬਰਾਂ ਵੀ ਚਰਚਿਤ ਆਉਂਦੀਆਂ ਨੇ ਉੱਥੋਂ।
ਉੱਥੇ ਨਾ ਇੱਕ ਬੱਸ ਲੈ ਕੇ ਡਰਾਈਵਰ ਤੇ ਕੰਡਕਟਰ ਇੱਧਰ ਗੋਲੂ ਕੇ ਮੋੜ ਵਾਲੀ ਸਾਈਡ ਨਾ ਗਿਆ ਚਲਾ, ਮਤਲਬ ਕਿ ਡਰਾਈਵਰ ਸੀਗਾ ਨਾਲ ਕੰਡਕਟਰ।
ਜੀ।
ਜਦੋਂ ਉੱਥੇ ਚੱਲ ਗਿਆ ਤੇ ਬਈ ਹੋਇਆ ਕੀ, ਉਹਨਾਂ ਨੇ ਰੋਟੀ ਸ਼ੋਟੀ ਸ਼ੁਰੂ ਕਰਤੀ ਖਾਣੀ।
ਹੂੰ। ਬਹਿ ਜਾਂਦੇ ਕਿਤੇ ਢਾਬੇ ਢੂਬੇ, ਥੱਕੇ ਵਿਚਾਰੇ।
ਉਹ ਜਦੋਂ ਮਤਲਬ ਕਿ ਰੋਟੀ ਰਾਟੀ ਖਾ ਕੇ ਕੁਰਲੀ ਕਰਲੀ ਕਰਕੇ ਨਾ ਆ ਕੇ ਉਹਨਾਂ ਵੇਖਿਆ ਵੀ ਚਲੋ ਮਾਰੋ ਸਲਫ ਤੇ ਹੁਣ ਚੱਲੀਏ।
ਹੂੰ।
ਸਰ ਉਹ ਬੱਸ ਲੱਭਣ ਤੇ ਬੱਸ ਉੱਥੇ ਹੈ ਹੀ ਨਹੀਂ।
ਉਹ ਬੱਸ ਹੀ ਗਾਇਬ ਹੋ ਗਈ।
ਬੱਸ ਹੀ ਕਿ ਉਹਨਾਂ ਆਖਿਆ ਤੁਹਾਡਾ ਬੇੜਾ ਤਰਜੇ ਤੁਹਾਡਾ, ਬੱਸ ਉਹ ਵੀ ਸਰਕਾਰੀ ਤੇ ਕੋਈ ਭਜਾ ਕੇ ਲੈ ਗਿਆ, ਚੋਰੀ ਕਰਕੇ ਲੈ ਗਿਆ।
ਜੀ। ਹੂੰ। ਜਿਹੜੀਆਂ ਵੈਸੇ ਔਖੀਆਂ ਭੱਜਦੀਆਂ ਨੇ, ਉਹਨੂੰ ਭਜਾ ਕੇ ਲੈ ਗਏ।
ਆਈ ਤੇ ਸਵਾਰੀਆਂ ਤੋਂ ਸਟਾਰਟ ਮਸਾਂ ਹੁੰਦੀਆਂ ਧੱਕਾ ਲਾ ਕੇ।
ਜੀ।
ਉਹ ਕਹਿੰਦੇ ਵੀ ਆਹ ਕੀ ਬਣ ਗਿਆ ਯਾਰ ਸਾਡੇ ਨਾਲ।
ਹੂੰ।
ਫੇਰ ਭਾਈ ਉਹਨਾਂ ਨੇ CCTV ਵਗੈਰਾ ਚੈੱਕ ਕੀਤੇ ਕਿ ਬੱਸ ਗਈ ਕਿੱਧਰ, ਕਿਤੇ ਆਪਣੇ ਆਪ ਤੇ ਕੋਈ ਗੇਅਰ ਨਹੀਂ ਪੈ ਗਿਆ, ਕੋਈ ਰੈਡ ਰੂਡ ਨਾ ਗਈ ਹੋਵੇ ਕਿਸੇ ਸਾਈਡ ਨੂੰ।
ਜੀ। ਹੂੰ। ਜੀ ਜੀ ਜੀ।
ਹਨੇਰਾ ਸੀਗਾ, ਆਲੇ ਦੁਆਲੇ ਵੀ ਦੇਖਿਆ।
ਬਿਲਕੁਲ।
ਤੇ ਚਲੋ ਬਾਅਦ ਦੇ ਵਿੱਚ ਪਤਾ ਲੱਗਾ ਸਰ ਕਿ ਇਹ ਬੱਸ ਜਿਹੜੀ ਆ ਚੋਰੀ ਕੀਤੀ ਗਈ। ਤੇ ਕਮਾਲ ਦੀ ਗੱਲ ਹੈ ਕਿ ਚੋਰੀ ਕਰਨ ਵਾਲੇ ਜਿਹੜੇ ਦੋ ਜਾਣੇ ਸਿਆਣੇ ਗਏ ਤੇ ਉਹਨਾਂ ਦੇ ਵਿੱਚੋਂ ਇੱਕ ਥਾਣੇਦਾਰ ਦਾ ਮੁੰਡਾ, ਤੇ ਥਾਣੇਦਾਰ ਵੀ ਉਹ ਕਿ ਉਹਨਾਂ ਦੇ ਥਾਣੇ 'ਚ ਕੁਝ ਦਿਨ ਪਹਿਲਾਂ ਦੋ ਬੱਸਾਂ ਖਲੋਤੀਆਂ ਸੀ।
ਹੂੰ। ਜੀ। ਕਿਆ ਬਾਤ। ਜੀ।
ਇਹਨਾਂ ਨੇ ਉੱਥੋਂ ਬੈਟਰੀਆਂ ਲਾਹ ਲਈਆਂ, ਬੈਟਰੀ ਜਿਹੜੇ ਹੁੰਦੇ ਆ, ਤੇ ਉਹਦਾ 15,000 ਰੁਪਈਆ ਗਾਂਹ ਡਰਾਈਵਰ ਨੂੰ ਪਵੇ ਕਿ ਕੋਈ ਪਰਚਾ ਨਾ ਕੱਟਣ ਵੀ ਥਾਣੇਦਾਰ ਦਾ ਮੁੰਡਾ।
ਹੂੰ। ਜੀ। ਹਾਂ, ਬਿਲਕੁਲ।
ਉਹ ਕਹਿੰਦੇ ਵੀ ਉਹ ਮਹਿਕਮੇ ਵਾਲੇ ਡਰਾਈਵਰ ਦੇ ਪੈ ਜਾਣਾ ਬੈਟਰਾ।
ਹੂੰ। ਬਾਕੀ ਉਹਨੂੰ ਵੀ ਹੌਸਲਾ ਹੋ ਗਿਆ ਵੀ ਬੈਟਰੀ ਦਾ ਕੁਛ ਨਹੀਂ ਹੈ ਤੇ ਬੱਸ ਦਾ ਕੀ ਹੋਣਾ।
ਅੱਛਾ ਹਾਂਜੀ, ਉਹਨੇ ਆਖਿਆ ਬੈਟਰੀ ਦੀਆਂ ਤਾਰਾਂ ਹੀ। ਅੱਛਾ, ਉਧਰੋਂ ਤਾਂ ਮਾਫ ਮੂਫ ਕਰਾਤਾ ਉਹਨਾਂ ਨੇ ਵੀ ਚਲੋ ਮਹਿਕਮੇ ਨੂੰ ਕਹਿ ਖਵਾ ਕੇ ਵੀ ਚਲੋ ਇੱਕ ਵਾਰੀ ਇਹਨੂੰ ਡਰਾਈਵਰ ਨੂੰ ਛੱਡੋ, ਕੋਈ ਲੈ ਗਿਆ ਜੀ, ਇਹਦਾ ਕੋਈ ਕਸੂਰ ਨਹੀਂ ਹੈ।
ਹੂੰ। ਜੀ। ਹੂੰ।
ਉਹਨੇ ਆਖਿਆ ਕਿ ਭਾਈ ਹੁਣ ਦੂਜੇ ਪਾਸੋਂ ਚੱਕੀ ਹੈ ਕੰਮ, ਤਾਂ ਉਹਨੇ ਆਖਿਆ ਬੈਟਰਾ ਜੋ ਉਧੇੜਨਾ, ਸਿੱਧੀ ਬੱਸ ਹੀ ਲੈ ਚੱਲੋ, ਜੋ ਕੁਝ ਚਾਹੀਦਾ ਹੋਇਆ ਵਿੱਚੋਂ ਕੱਢ ਲਾਂਗੇ, ਹੈ ਤੇ ਸਰਕਾਰੀ ਆ, ਤੇ ਬਾਪੂ ਕਹਿ ਲੋ ਕਿ ਉਹਦੇ ਕੋਲ ਥਾਣੇਦਾਰੀ ਆ।
ਜੀ। ਹੂੰ, ਬੱਸ ਹੀ ਲੈ ਚਲੋ। ਜੀ। ਹੂੰ।
ਤਾਂ ਫਿਰ ਉਹਨੇ ਬੱਸ ਨੂੰ ਹੀ ਗੇਅਰ ਮਾਰ ਲਿਆ ਵੀ ਚੱਲ ਰਾਣੀਏ ਤੇਰਾ ਰੱਬ ਰਾਖਾ।
ਕਿਆ ਬਾਤ ਹੈ ਜੀ! ਇੱਥੇ ਆਏ ਆ ਨਾ ਵੀ ਥਾਣਿਆਂ ਦੇ ਵਿੱਚ ਬੰਬ ਨੂੰ ਜੇ ਕਹਿ ਦਿੰਦੇ ਆ ਵੀ ਟਾਇਰ ਦਾ ਪਟਾਕਾ ਹੈ ਤੇ ਬੈਟਰੀ ਨੂੰ ਬੱਸ ਕਹਿਣ 'ਚ ਕੀ ਜਾਂਦਾ ਹੈ?
ਜੀ ਜੀ।
ਕੀ ਕਹਿਣਾ ਵੀ ਇਹ ਬੈਟਰੀ ਜਿੱਡੀ ਸੀਗੀ ਭਾਈ, ਚੱਲ ਚੁੱਲ ਗਈ ਹੈ ਨਾ।